ਉਹਨਾਂ ਰੂਹਾਂ ਨੂੰ ਸਿੱਖਿਆ ਵੀ ਦਿੱਤੀ ਜਿਹੜੀ ਅੱਜ ਵੀ ਸਾਡੀ ਯੋਗ ਅਗਵਾਈ ਕਰਦੀ ਹੈ। ਗੁਰੂ ਨਾਨਕ ਦੇਵ ਪਾਤਸ਼ਾਹ ਦੇ ਇਸ ਪਵਿੱਤਰ ਫਲਸਫੇ ਨੂੰ ਲੈ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਆਪਣੇ ਤੌਰ ਤੇ ਪ੍ਰਬੰਧ ਕਰਦੀ ਆ, ਪਰ ਇਹ ਸਿੱਖ ਪੰਥ ਦੀ ਮਹਾਨ ਜਥੇਬੰਦੀ ਦਮਦਮੀ ਟਕਸਾਲ, ਜਿਹੜੀ ਉਸ ਮਹਾਨ ਅਨੋਖੇ ਸ਼ਹੀਦ ਅਦੁੱਤੀ ਸ਼ਖਸੀਅਤ ਧੰਨ ਧੰਨ ਬਾਬਾ ਦੀਪ ਸਿੰਘ ਜੀ ਜਿਹੜੇ ਇਸ ਸੰਪਰਦਾ ਦੀ ਅਗਵਾਈ ਕਰਦੇ ਆ, ਉਹ ਅਗਵਾਈ ਕੀ ਕਰਦੇ ਆ? ਉਹ ਸੀਸ ਭੇਟ ਕਰਕੇ ਇਸ ਸੰਪਰਦਾ ਦੀ ਅਗਵਾਈ ਕਰਦੇ ਆ। ਜੇ ਬਾਬਾ ਗੁਰਬਖਸ਼ ਸਿੰਘ ਜੀ ਦੇ ਹਿੱਸੇ ਆਇਆ ਸ਼ਹਾਦਤ ਆਈ, ਤੇ ਜੇ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਹਿੱਸੇ ਆਇਆ ਤਾਂ ਪੁਰਾਣੀ ਪਰੰਪਰਾ ਬਾਬਾ ਦੀਪ ਸਿੰਘ ਵਾਲੀ ਮੁੜ ਉਜਾਗਰ ਹੋਈ ਇਸ 20ਵੀਂ ਸਦੀ ਦੇ ਵਿੱਚ। ਇਹ ਮਹਾਨ ਸੰਪਰਦਾ ਦਾ ਇਹ ਯੋਗਦਾਨ ਆ, ਕੋਈ ਜਾਤ ਲਈ ਨਹੀਂ, ਕਿਉਂਕਿ ਕਿਹੜੀ ਲੜਾਈ ਸੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ? ਉਹ ਸੀ ਇਸ ਅਕਾਲੀ ਦਲ ਵੱਲੋਂ ਤੇ ਬਾਬਾ ਜੀ ਵੱਲੋਂ ਧਰਮ ਯੁੱਧ ਮੋਰਚਾ, ਜਿਹਦੀ ਅਗਵਾਈ ਦੋਵੇਂ ਜਥੇਬੰਦੀਆਂ ਕਰਦੀਆਂ। ਭਾਵੇਂ ਵਖਰੇਵੇਂ ਵੀ ਕਈ ਵਾਰੀ ਆਉਂਦੇ ਰਹੇ, ਪਰ ਵਖਰੇਵਿਆਂ ਦੇ ਬਾਵਜੂਦ ਸੰਤ ਬਾਬਾ ਜਰਨੈਲ ਸਿੰਘ ਜੀ ਨੇ ਹਮੇਸ਼ਾ ਸਤਿਕਾਰ ਕੀਤਾ ਉਹਨਾਂ ਜਥੇਬੰਦੀਆਂ ਦਾ, ਇਹ ਸੁਮੇਲ ਬਣਾ ਕੇ ਰੱਖਿਆ ਦਮਦਮੀ ਟਕਸਾਲ ਨੇ। ਤੇ ਮੈਂ ਸੱਚਖੰਡ ਵਾਸੀ ਸੰਤ ਬਾਬਾ ਗੁਰਬਚਨ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਜਿਨ੍ਹਾਂ ਨੇ ਉਹ ਗੁਰਮਤਿ ਦੀਆਂ ਜਿਸ ਵੇਲੇ ਲੱਗਦਾ ਸੀ ਕਿ ਗੁਰਮਤਿ ਦੇ ਵਿੱਚ ਕੁਝ ਤਬਦੀਲੀਆਂ ਹੋ ਰਹੀਆਂ, ਉਸ ਵੇਲੇ ਫਿਰ ਬੈਠੇ ਨਹੀਂ, ਕਿਉਂਕਿ ਸੰਤ ਤੇ ਸਿਪਾਹੀ ਦਾ ਰੋਲ ਨਿਭਾਇਆ, ਕਿਉਂਕਿ ਮੰਗਲਾਂ ਦੇ ਕੁਝ ਝਗੜੇ ਪੈ ਗਏ ਸੀ। ਉਹ ਪਵਿੱਤਰ ਗੁਰਬਾਣੀ ਨੂੰ ਇਨ ਬਿਨ ਲਾਗੂ ਕਰਾਇਆ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸਾਥ ਵੀ ਦਿੱਤਾ ਤੇ ਸੁਚੇਤ ਵੀ ਕੀਤਾ। ਸੰਤ ਬਾਬਾ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਬੜਾ ਔਖਾ ਸਮਾਂ ਸੀ, ਲੀਹਾ ਨਹੀਂ ਸੀ ਕੋਈ ਕਰਦਾ।
ਹਾਜ਼ਰੀ ਲੱਗ ਗਈ।
ਉਸ ਵੇਲੇ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਜੇਲ੍ਹਾਂ ਵਿੱਚ ਬੈਠੇ ਸੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਆਗੂ ਜੇਲ੍ਹਾਂ 'ਚ ਬੈਠੇ ਸੀ, ਪਰ ਸੰਤ ਬਾਬਾ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੇ ਉਹ ਆਪਣੇ ਫਰਜ਼ ਨਿਭਾਏ ਜਿਹੜੇ ਇਸ ਵਿਰਸੇ ਦੇ ਵਿੱਚੋਂ ਮਿਲੇ ਸੀ ਸੰਤ ਸਿਪਾਹੀ ਦੇ।
ਜਾਇਆ ਕਰਦੇ ਸਾਰੇ।
ਤੇ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੇ ਵੀ, ਕਿਉਂਕਿ ਸੱਚ ਦੇ ਬੋਲ ਸੀ, ਜਿਹੜੇ ਉਹਨਾਂ ਦੀ ਸੰਗਤ ਕਰਦੇ ਰਹੇ, ਉਹਨਾਂ ਨੂੰ ਪਤਾ ਆ ਜੇ ਕੋਈ ਆਉਂਦਾ ਸੀ ਕੋਈ ਲੈ ਕੇ, ਕਈ ਮੇਰੇ ਵਰਗੇ ਭੁਲੇਖਾ ਲੈ ਕੇ ਆਉਂਦੇ ਸੀ, ਇੱਕਦਮ ਬੁੱਝ ਲੈਂਦੇ ਸੀ ਵੀ ਮੰਦਰ ਦੇ ਅੰਦਰ ਕੀ ਚੱਲ ਰਿਹਾ।
ਲਾਈਵ ਚੱਲਿਆ ਲਾਈਵ, ਜੋਤੂ ਨੇ ਮੈਸੇਜ ਭੇਜਿਆ, ਕਹਿੰਦਾ ਚਲਾ ਰੱਖੋ ਕਹਿੰਦਾ।
ਕਈ ਵਾਰੀ ਅੱਜ ਵੀ ਆਪਾਂ ਕਈ ਵਾਰੀ ਇਹ ਕਰਦੇ ਵੀ ਬਾਬਾ ਜੀ ਇਹ ਮੂਲ ਮੰਤਰ ਕਿੱਥੇ, ਆਦਿ ਸੱਚ ਜੁਗਾਦ ਸੱਚ ਤੱਕ ਆ, ਤੇ ਉਹਨੇ ਕਹਿਣਾ ਪਹਿਲਾਂ ਤੂੰ ਦੱਸ ਕਿੱਥੇ ਤੱਕ ਪੜ੍ਹਦਾ, ਤੇ ਬੰਦੇ ਨੇ ਇੱਕਦਮ ਝੁਣਝਣੀ ਛਿੜ ਜਾਣੀ। ਮੇਰਾ ਕਹਿਣ ਤੋਂ ਭਾਵ ਕਿ ਗੁਰਮਤਿ ਦੇ ਵਿੱਚ ਗੁਰੂ ਸਾਹਿਬ ਦੀ ਕਿਰਪਾ ਤੇ ਬਖਸ਼ਿਸ਼ ਸਦਕਾ ਇਹ ਜਥੇਬੰਦੀ ਨੇ ਆਪਣਾ ਹਮੇਸ਼ਾ ਹੀ ਰੋਲ ਸਾਰਥਕ ਨਿਭਾਇਆ। ਇਸ ਦਮਦਮੀ ਟਕਸਾਲ ਤੋਂ ਕਈਆਂ ਨੂੰ ਡਰ ਵੀ ਲੱਗਦਾ। ਉਹ ਡਰ ਕਿਉਂ ਲੱਗਦਾ? ਉਹ ਇਸ ਕਰਕੇ ਲੱਗਦਾ ਕਿਉਂਕਿ ਇਹ ਜਿਹੜੀ ਜਥੇਬੰਦੀ ਆ, ਇਹ ਗੁਰੂ ਨੂੰ ਪ੍ਰਣਾਈ ਜਥੇਬੰਦੀ ਆ। ਇਹ ਸਿਧਾਂਤਕ ਜਥੇਬੰਦੀ ਬਾਣੀ ਤੇ ਬਾਣੇ ਦੇ ਨਾਲ ਸਤਿਕਾਰ ਤੇ ਆਦਰ ਦੇ ਨਾਲ ਆਪ ਵੀ ਤੇ ਦੂਸਰਿਆਂ ਨੂੰ ਵੀ ਕਥਾ ਕੀਰਤਨ ਰਾਹੀਂ ਤੇ ਅੰਮ੍ਰਿਤ ਸੰਚਾਰਨ ਰਾਹੀਂ ਨਾਲ ਜੋੜਦੀ ਆ। ਤੇ ਕਈ ਵਾਰੀ ਮੇਰੇ ਵਰਗੇ ਬੌਣੇ ਕੱਦ ਵਾਲੇ ਇਹ ਮਹਿਸੂਸ ਕਰਦੇ, ਮੈਂ ਅਕਸਰ ਸਟੇਜਾਂ ਤੇ ਕਹਿੰਦਾ ਹੁੰਦਾ ਕਿ ਜੇ ਕੋਈ ਬੰਦਾ ਕਹਿ ਲੈ ਤੇ ਕਿਸੇ ਚੀਜ਼ ਨੂੰ ਧੁੰਦਲਾ ਕਰ ਦੇਵੇ, ਕੁਝ ਸਮੇਂ ਲਈ ਤਾਂ ਧੁੰਦਲਾ ਹੋ ਜਾਂਦਾ, ਪਰ ਸੱਚ ਹਮੇਸ਼ਾ ਸੱਚ ਰਹਿੰਦਾ, ਉਹਨੂੰ ਕਦੇ ਵੀ ਧੁੰਦਲਾ ਨਹੀਂ ਕੀਤਾ ਜਾ ਸਕਦਾ। ਇਹ ਠੀਕ ਆ, ਧੁੰਦ ਕੁਝ ਸਮੇਂ ਲਈ ਉਹਦਾ ਚਿਹਰਾ ਵਿਗਾੜ ਸਕਦੀ ਆ। ਸੋ ਮੈਂ ਇਸ ਹੈੱਡਕੁਆਟਰ ਦੇ ਉੱਤੇ ਵਧਾਈ ਦਿੰਦਾ ਸਾਡੇ ਬਹੁਤ ਹੀ ਸਤਿਕਾਰਯੋਗ ਸੰਤ ਬਾਬਾ ਹਰਨਾਮ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਕਿਉਂਕਿ ਕਈ ਮੈਂ ਅਕਸਰ ਸਟੇਜਾਂ ਤੇ ਕਹਿੰਦਾ ਸ਼ਖਸੀਅਤਾਂ ਆ ਜਿਹੜੀਆਂ ਜਥੇਬੰਦੀਆਂ ਦਾ ਫਾਇਦਾ ਲੈਂਦੀਆਂ, ਕਈ ਸ਼ਖਸੀਅਤਾਂ ਜਥੇਬੰਦੀਆਂ ਨੂੰ ਫਾਇਦਾ ਦੇ ਜਾਂਦੀਆਂ। ਸੰਤ ਬਾਬਾ ਹਰਨਾਮ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਦੇਸ਼ ਤੇ ਵਿਦੇਸ਼ ਦੇ ਵਿੱਚ ਤੇ ਅੱਜ ਦਮਦਮੀ ਟਕਸਾਲ ਦੀਆਂ ਵੱਡੀਆਂ ਬ੍ਰਾਂਚਾਂ ਚੱਲ ਰਹੀਆਂ, ਉਹ ਇਹਨਾਂ ਦੀ ਬਦੌਲਤ ਆ। ਉੱਥੇ ਕੋਈ ਲਿੰਜ ਲਈ ਨਹੀਂ ਦੁਕਾਨਦਾਰੀ ਚੱਲਦੀ, ਦੁਕਾਨਦਾਰੀ ਮੈਂ ਤਾਂ ਲਫ਼ਜ਼ ਵਰਤ ਲਿਆ। ਕਈ ਵਾਰੀ ਇਹ ਮਹਿਸੂਸ ਹੁੰਦਾ ਇਹ ਕੋਈ ਦੁਕਾਨਦਾਰੀਆਂ ਨਹੀਂ, ਇਹ ਗੁਰੂ ਮੱਤ ਦੀ ਤੇ ਗੁਰੂ ਦੇ ਪਵਿੱਤਰ ਸਿਧਾਂਤ ਦੀ ਸੋਚ ਆ ਜਿਹੜੀ ਲੋਕਾਂ ਦੇ ਨਾਲ ਸਾਂਝੀ ਕੀਤੀ ਜਾਂਦੀ ਆ। ਵਿਦੇਸ਼ ਦੇ ਵਿੱਚ ਵੀ ਅੱਜ ਅੰਮ੍ਰਿਤ ਸੰਚਾਰ ਹੋ ਰਿਹਾ, ਵਿਦੇਸ਼ ਦੇ ਵਿੱਚ ਵੀ ਕਥਾ ਕੀਰਤਨ ਦਾ ਪ੍ਰਵਾਹ ਚੱਲ ਰਿਹਾ ਤੇ ਇਸ ਦੇਸ਼ ਦੇ ਵਿੱਚ ਵੀ ਚੱਲ ਰਿਹਾ। ਹੁਣੇ ਤੁਹਾਡੇ ਨਾਲ ਵਿਚਾਰਾਂ ਦੀ ਸਾਂਝ ਬਾਬਾ ਬੰਤਾ ਸਿੰਘ ਜੀ ਪਾ ਕੇ ਗਏ ਕਿ ਜਿੰਨੇ ਸਕੂਲ ਕਾਲਜ ਗੁਰਮਤਿ ਦੇ ਵਿਦਿਆਲੇ ਤੇ ਖਾਸ ਕਰਕੇ ਗੁਰੂ ਘਰਾਂ ਦੇ ਵਿੱਚ ਕਈ ਵਾਰੀ ਇਹੋ ਜਿਹੀਆਂ ਵੀ ਸਥਿਤੀਆਂ ਆ ਜਾਂਦੀਆਂ ਕਿ ਦੁਆਬੇ ਦੇ ਵਿੱਚ ਮੈਂ ਦੇਖਦਾ ਕਈ ਵਾਰੀ ਗੁਰਮਤਿ ਦੇ ਉਸ ਫਲਸਫੇ ਅਨੁਸਾਰ ਪ੍ਰਚਾਰ ਨਹੀਂ ਹੁੰਦੇ, ਪਰ ਦਮਦਮੀ ਟਕਸਾਲ ਨੇ ਜਦ ਦੁਆਬੇ ਦੇ ਵਿੱਚ ਵੀ ਆਪਣੇ ਉਹਨਾਂ ਸਥਾਨਾਂ ਦੀ ਸੇਵਾ ਸੰਭਾਲੀ ਆ ਤੇ ਮੈਨੂੰ ਖੁਸ਼ੀ ਆ ਕਿ ਉਹ ਗੁਰਮਤਿ ਦੀਆਂ ਸੰਦਲੀ ਪੈੜਾਂ ਅੱਜ ਉਹ ਵੀ ਚੁੰਮ ਰਹੇ ਆ। ਸੋ ਮੈਂ ਜਿੱਥੇ ਉਹਨਾਂ ਮਹਾਨ ਸਾਡੇ ਖਲਨਾਇਕਾਂ ਨੇ ਜਿਨ੍ਹਾਂ ਨੇ ਜ਼ਿੰਦਗੀ ਦੇ ਵਿੱਚ ਇੱਕੋ ਹੀ ਸੰਕਲਪ ਕੀਤਾ, ਕਰਨੀ ਤੇ ਕਥਨੀ ਦੇ ਸੂਰਾ, ਜੋ ਕਹਿ ਦਿੱਤਾ ਤੇ ਉਹ ਕੀਤਾ। ਤੇ ਸੰਤ ਸਿਪਾਹੀ ਉਹਨਾਂ ਨੂੰ ਸ਼ਰਧਾ ਦੇ ਫੁੱਲ ਵੀ ਭੇਟ ਕਰਦਾ, ਕਾਮਨਾ ਵੀ ਕਰਦਾ ਕਿ ਗੁਰੂ ਸਾਹਿਬ ਜੀ ਕਿਰਪਾ ਕਰਿਓ, ਇਸ ਪਵਿੱਤਰ ਜਥੇਬੰਦੀ ਨੂੰ ਗੁਰੂ ਸਾਹਿਬ ਜੀ ਆਪਣੀਆਂ ਸਾਰੀਆਂ ਬਖਸ਼ਿਸ਼ਾਂ ਰੱਖਣੀਆਂ। ਆ ਜਿੰਨੇ ਵੀ ਸਟੇਜ ਤੇ ਮਹਾਂਪੁਰਸ਼ ਬੈਠੇ ਆ, ਇਹ ਸਾਰਿਆਂ ਦੇ ਵਿੱਚੋਂ ਬਹੁਤ ਸਾਰੇ ਸੰਤ ਬਾਬਾ ਜਰਨੈਲ ਸਿੰਘ ਜੀ ਦੇ ਸਮਕਾਲੀ ਵੀ ਰਹੇ ਆ। ਉਹਨਾਂ ਨੂੰ ਉਹ ਗੁੱਝੇ ਜਿਹੜੇ ਭੇਤ ਜਿਹੜੇ ਗੁਰਮਤਿ ਦੇ ਸੀ, ਉਹ ਵੀ ਸਾਰੇ ਇਹਨਾਂ ਦੇ ਵਿੱਚ ਬੈਠੇ ਆ। ਸੋ ਮੈਂ ਅੰਤ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਧੰਨਵਾਦ ਵੀ ਕਰਦਾ ਬਾਬਾ ਜੀ ਦਾ। ਬੜੇ ਦਿਨ ਹੋ ਗਏ ਸੀ, ਇੱਕ ਚੱਕਰ ਚੱਲ ਰਿਹਾ ਸੀ, ਮੀਡੀਆ 'ਚ ਵੀ ਖੂਬ ਇਹ ਚਰਚਾ ਚੱਲੀ ਕਿ 6 ਤਰੀਕ ਨੂੰ ਉੱਥੇ ਕੀ ਹੋਊਗਾ, ਤੇ ਆਪ ਫਿਕਰਮੰਦ ਵੀ ਸਾਰੇ ਹੋਏ ਕਿ 6 ਤਰੀਕ ਨੂੰ ਉੱਥੇ ਜਿੱਥੇ ਮਹਾਨ ਸ਼ਹੀਦਾਂ ਦੀ ਯਾਦ ਮਨਾਉਣੀ ਸ੍ਰੀ ਅਕਾਲ ਤਖਤ ਸਾਹਿਬ, ਜਿਹੜਾ ਸਾਡਾ ਮਹਾਨ ਤਖਤ ਸਿੱਖਾਂ ਦਾ, ਜਿੱਥੋਂ ਹਰ ਇੱਕ ਸਿੱਖ ਜਿੱਥੋਂ ਮਰਜ਼ੀ ਮੁਨਕਰ ਹੋ ਜਾਏ, ਪਰ ਅਕਾਲ ਤਖਤ ਤੋਂ ਕਦੇ ਮੁਨਕਰ ਨਹੀਂ ਹੁੰਦਾ, ਉਸ ਸਥਾਨ ਤੇ ਕੀ ਹੋਊਗਾ। ਪਰ ਮੈਂ ਵਧਾਈ ਦਿੰਦਾ ਸਮੁੱਚੇ ਪੰਥ ਨੂੰ, ਦਮਦਮੀ ਟਕਸਾਲ ਨੂੰ, ਸਮੁੱਚੀਆਂ ਨਿਹੰਗ ਸਿੰਘ ਜਥੇਬੰਦੀਆਂ ਨੂੰ ਤੇ ਸਮੁੱਚੀਆਂ ਛੋਟੀਆਂ ਜਥੇਬੰਦੀਆਂ ਨੂੰ ਵੀ, ਜਿਨ੍ਹਾਂ ਨੇ ਇਹ ਅੱਜ ਸ਼ੱਕ ਵੀ ਕੱਢ ਦਿੱਤੀ ਕਿ ਅਸੀਂ ਗੁਰੂ ਪੰਥ ਨੂੰ ਪਰਨਾਏ ਹੋਏ ਹਾਂ, ਬਸ਼ਰਤੇ ਕਿ ਇੱਕ ਦੂਏ ਦੇ ਨਾਲ ਕਈ ਵਾਰੀ ਵਿਚਾਰਾਂ ਦਾ ਮਤਭੇਦ ਹੋ ਜਾਂਦਾ, ਉਹ ਵਿਚਾਰਾਂ ਦਾ ਮਤਭੇਦ ਬੈਠ ਕੇ ਦੂਰ ਕੀਤਾ ਜਾਵੇ। ਜੇ ਦੂਰ ਬੈਠ ਕੇ ਕੀਤਾ ਜਾਵੇ ਤੇ ਪੰਥ ਨੂੰ ਫਾਇਦਾ ਬੜਾ ਹੋਊਗਾ, ਕਿਉਂਕਿ ਆਹ ਸਮਾਂ ਜਿਹੜਾ ਚੱਲ ਰਿਹਾ, ਭਰਾ ਮਾਰੂ ਜੰਗ ਵੱਲ ਨੂੰ ਆਪਾਂ ਵੱਧ ਰਹੇ ਹਾਂ। ਪਰ ਜੇ ਸਤਿਗੁਰ ਜੀ ਕਿਰਪਾ ਕਰਨ, ਬਾਣੀ ਦੇ ਟਿਕਾ ਨਾਲ ਈਰਖਾ, ਦਵੈਸ਼ ਭਾਵਨਾ ਅੰਦਰੋਂ ਕੱਢ ਦਈਏ, ਫਿਰ ਸਤਿਗੁਰ ਜੀ ਖੁਸ਼ੀਆਂ ਬਖਸ਼ਿਸ਼ ਕਰਨਗੇ। ਮੈਂ ਅੰਤ ਦੇ ਵਿੱਚ ਬਹੁਤ ਸਤਿਕਾਰ ਸਿੰਘ ਸਾਹਿਬਾਨ ਵੀ ਪਹੁੰਚੇ ਆ, ਨਿਹੰਗ ਸਿੰਘਾਂ ਦੀਆਂ ਸਿਰਮੌਰ ਜਥੇਬੰਦੀਆਂ ਦੀਆਂ ਮੁੱਖ ਸ਼ਖਸੀਅਤਾਂ, ਕਾਰ ਸੇਵਾ ਵਾਲੇ ਤੇ ਬਾਕੀ ਮਹਾਂਪੁਰਸ਼ ਪਹੁੰਚੇ ਆ। ਮੈਂ ਜਿੱਥੇ ਉਹਨਾਂ ਮਹਾਂਪੁਰਸ਼ਾਂ ਦੇ ਉਹਨਾਂ ਪਵਿੱਤਰ